ਕਿ ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਂਝਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ।
ਇੱਕ ਵਾਰੀ ਸਾਡਾ ਭਰਾ ਚੱਠਾ, ਜਿਹਨੇ ਬੜਾ ਗੱਡ ਕੇ ਗਾਇਆ ਗਾਣਾ ਜੂਨ ਫੱਕਰਾਂ ਦੀ, ਉਹਦੇ ਲਈ ਜ਼ੋਰਦਾਰ ਤਾੜੀ ਮਾਰੋ। ਮੇਰਾ ਬੜਾ ਪਿਆਰਾ ਵੀਰ ਆ ਉਹ, ਬੜਾ ਸੁਰੀਲਾ ਗਾਉਂਦਾ ਔਰ ਕਈ ਸਿੰਗਰਾਂ ਨੇ ਇਹ ਗਾਣੇ ਨੂੰ ਗਾ ਗਾ ਕੇ ਆਪਣੇ ਘਰ ਚਲਾ ਲਏ। ਆਓ।
ਤੁਹਾਡੇ ਲਈ ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਇੰਨਾ ਸੁਰੀਲਾ, ਕਿਉਂਕਿ ਸੰਗੀਤ ਦੇ ਵਿੱਚ ਘੁਲਿਆ ਹੋਇਆ ਇਹ ਇੱਕ ਜਿਹੜਾ ਸੁਰ ਦੇ ਮਾਰੇ ਹੁੰਦੇ ਨੇ ਨਾ, ਇਹ ਤੁਸੀਂ ਮਾਰੇ ਹੋਏ ਲੋਕ ਹੋ। ਇਹ ਬਾਬਾ ਜੀ ਸਾਰੇ ਸਾਜੀ ਬੰਦੇ ਨੇ ਇੱਥੇ, ਮਜੀਸ਼ੀਅਨ ਆ ਸਾਰੇ, ਕੋਈ ਭੰਗੜਾ ਪਾਉਂਦਾ, ਕੋਈ ਘੈਂਟ ਇੰਟਰਨੈਸ਼ਨਲ ਬੰਦੇ ਨੇ ਸਾਰੇ, ਤੁਹਾਨੂੰ ਬੜਾ ਪਿਆਰ ਕਰਦੇ ਆ। ਮੈਨੂੰ ਪਹਿਲਾਂ ਕਹਿ ਕੇ ਕਿਆ ਬਾਤ ਹੋ, ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਂਝਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ।
ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਂਝਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ।
ਅਸੀਂ ਬੰਦੇ ਬੁੱਝੇ ਨੇ, ਉਹ ਵੀ ਖਾਲੀ ਬੈਠੇ ਆ, ਲੋਕੀ ਰੱਬ ਨੂੰ ਪਾ ਜਾਂਦੇ, ਉਹ ਪੂਜਾ ਕਰਕੇ ਪੱਥਰਾਂ ਦੀ। ਕਦੇ ਬਹਿ ਕੇ ਦੱਸਾਂਗੇ, ਮਿਲ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ,
ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ
ਕੀ ਜੂਨ ਹੈ ਫਕਰਾਂ ਦੀ, ਜੂਨ ਹੈ ਫਕਰਾਂ ਦੀ। ਜਿਹੜੇ ਰਾਹੀ ਪੈ ਗਿਆ ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰ ਨੀ ਤੇਰਾ ਪਿਆਰ ਕੀ ਜੁੜਨਾ।
ਰਾਹੀ ਪੈ ਗਿਆ ਹੁਣ ਪਿੱਛੇ ਕੀ ਮੁੜਨਾ, ਸਾਨੂੰ ਜਾਂਦੀ ਉਮਰੇ ਨੀ ਤੇਰਾ ਪਿਆਰ ਕੀ ਜੁੜਨਾ।
ਅਸੀਂ ਬੰਦੇ ਬੁੱਝੇ ਨੇ ਤਾਂ ਵੀ ਖਾਲੀ ਬੈਠੇ ਆ, ਉਹ ਲੋਕੀ ਰੱਬ ਨੂੰ ਪਾ ਜਾਂਦੇ ਪੂਜਾ ਕਰਕੇ ਪੱਥਰਾਂ ਦੀ। ਕਦੇ ਬਹਿ ਕੇ ਦੱਸਾਂਗੇ
ਫਿਰ ਮਿਲ ਕੇ ਬੈਠਾਂਗੇ।
ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਆਜੋ ਆਜੋ, ਗਾ ਗਾ, ਮੈਂ ਇੱਕ ਵਾਰੀ ਦੁਬਾਰਾ ਸੁਣਨਾ ਯਾਰ। ਇਹ ਆ ਗਏ ਸੀ, ਇਹਨਾਂ ਨੂੰ ਅੱਡ ਕਾਹਲੀ ਆ।
ਭਾਜੀ ਦਰਬਾਰੀ ਰਾਗ ਬਣਾਓ ਪਹਿਲੇ ਤੋਂ, ਦਰਬਾਰੀ ਬਣਾ ਲਓ ਉਸਤਾਦ ਜੀ ਪਹਿਲੇ ਤੋਂ।